ਮੈਂ ਬੱਚੀ ਜਨਨ ਵੀ ਤਲਫ ਕਾ ਨੂੰ ਆਪਾਂ ਨੇ ਕਾ ਨੂੰ ਉਹ ਕਰਨਾ ਉਹੀ ਡੂਮਣੇ ਥੱਲੇ ਬਹਿ ਕੇ ਬੀੜੀ ਪੀ ਜੰਦੇ ਉਹ ਤੂੰ ਇਹਦਾ ਉੱਠੂ ਕਹਿ ਫਿਰੋ ਮੰਗਾ ਚਲੋ ਬੀੜੀ ਉਹ ਕਹਾਵਤ ਹੈ ਇਹ ਕਹਾਵਤ ਹੈ ਬੀੜੀ ਸ਼ਬਦ ਦਾ ਪਤਾ ਲੱਗਿਆ ਕਹਾਵਤ ਕੱਟ ਦਿੱਤਾ ਜਾਵੇ ਕਹਾਵਤ ਚਲੋ ਠੀਕ ਹੈ ਡੂਮਣੇ ਥੱਲੇ ਤੂੰ ਹੀ ਲਾ ਲਈ ਤੇਰੀ ਸ਼ਬਦ ਕੱਟ ਦਿੱਤਾ ਜਾਵੇ ਕੱਟ ਦਿੱਤਾ ਜਾਵੇ ਬਿਲਕੁਲ ਸਿੱਟ ਚਲੋ ਬੈਠ ਬੈਠ ਸਿੱਟ ਇਹ ਕਹਾਵਤਾਂ ਪੰਜਾਬੀ ਪੜੀਂ ਨਾ ਤੁਸੀਂ ਪੀਪੀਐਸ ਚ ਹੈ ਨਹੀਂ ਪੰਜਾਬੀ ਮੈਨੂੰ ਚੱਲੋ ਫਿਰ ਬੋਲੋ ਪੰਜਾਬੀ ਅੱਛਾ ਜੀ ਮੈਨੂੰ ਚੰਗੀ ਤੇ ਤੁਸੀਂ ਆਪਦੀ ਆਪਦੇ ਆਪਦੇ ਬੰਦਿਆਂ ਨੂੰ ਕਹੀ ਜਾਂਦੇ ਹੋ ਇਹ ਦਰਬੀ ਕੋੜਾ ਇਹ ਟੱਟੂ ਹੈ ਤੇ ਉਹ ਕੀ ਹੁੰਦਾ ਫਿਰ ਓਏ ਦਰਬੀ ਕੋੜਾ ਟੱਟੂ ਹੈ ਇਹ ਕੀ ਹੋ ਗਈ ਉਹ ਕਿਹੜੀ ਲੈਂਗੁਏਜ ਹੈ ਤੁਹਾਡੀ ਇਹ ਨੂੰ ਡਰੈਸ ਕਰੀਏ ਜੀ ਤੁਹਾਡੀ ਟੂਪੀ ਹੈ ਗੱਲ ਕਰਨ ਤਾਂ ਦਿਉ ਤਾਂ ਕਰਾਂ ਬਹਿ ਜਾਓ ਕਾਰਜੋ ਮਾਣਯੋਗ ਮੁਖਤਿਆਰ ਜੀ ਇਹਨੂੰ ਡਿਸ ਕਰੂੰ ਐਨਾ ਮੈਨੂੰ ਪਤਾ ਹੈ ਬਾਜਵਾ ਸਾਹਿਬ ਬਾਈਬਾ ਸਾਹਿਬ ਤੁਹਾਨੂੰ ਦੇਖੋ ਜਿਵੇਂ ਰਿਪੋਰਟ ਅਸ ਕੀਤਾ ਜਾਵੇ ਜੋ ਵੀ ਕੋਈ ਰਿਪੋਰਟ ਦੀ ਜਾਂ ਤੋਂ ਬਿੜਾ ਗਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜਿਵੇਂ ਕਿਸੇ ਅਮਰੀਕਾ ਦੇ ਜਿਹੜੇ ਦੇਖਦੇ ਆ ਕਿ ਕਿਸੇ ਬੱਚੇ ਨੂੰ 1 ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾ ਦੇਣ ਤੁਹਾਨੂੰ 1 ਘੰਟਾ ਬਿਠਾ ਦਾਂਗੇ ਪਰ ਨਿਕਲੂ ਭਰਾਸ ਪੂਰੀ ਬਕੱਲਾ ਕੋਈ ਇੱਕ ਦਿਨ ਬਹਿ ਜਾਓ ਤੁਸੀਂ ਫਾਈਲ ਖੋਲੀ ਨਾ ਕੋਈ ਤੁਹਾਨੂੰ ਬਸ ਹੀ ਬੈ ਕੇ ਦੇਖ ਲਿਓ ਵਿੱਚ ਕੀ ਗੱਲ ਤੁਸੀਂ ਇੱਧਰ ਆਉਣ ਨੂੰ ਫਿਰਦੇ ਨਹੀਂ ਤੇ ਭੂਪੇ ਦੇ ਲੋਕ ਮੈਂ ਕੀ ਕਰਾਂ ਫਿਰ ਹੁਣ ਮੈਂ ਗਲਤੀ ਨਹੀਂ ਮੰਨੀ ਮੈਂ ਨਹੀਂ ਗਲਤੀ ਮੰਨੀ ਕਾਕੇ ਵੀ ਨਹੀਂ ਮੰਨਦੇ ਤੁਸੀਂ ਇੱਥੋਂ ਦੀ ਗੱਲ ਕਰ ਇਹ ਤਾਂ ਲੋਕ ਹੀ ਬਣਾਉਣਗੇ ਇਹਨਾਂ ਨੂੰ ਇਹਨਾਂ ਨੂੰ ਲੋਕ ਲੋ ਆਹ ਜਾਓ ਬਾਈ ਪੜਾਜ ਬੈਠ ਸ਼ੇਰ ਨੂੰ ਡੈਸਕ 'ਤੇ ਦੇ ਆ ਬਈ ਇੰਡੀਆ ਬਲੌਕ ਕਿਹੜਾ ਹਿੱਸਾ ਇੰਡੀਆ ਬਲੌਕ ਇੰਡੀਆ ਬਲੌਕ ਜੀ ਜੀ ਮੇਰੇ ਬਾਜ ਬਸ਼ਾਬਸ਼ ਕੰਮ ਹੋ ਗਿਆ ਤੁਹਾਡਾ ਤੁਸੀਂ ਬੋਲ ਲੇ ਬਥੇਰਾ ਕੋਈ ਗੱਲ ਕੰਮ ਜਾਣੇ ਪਾਸਟ ਚ ਮੈਂ ਫਾਇਦਾ ਕੋਈ ਮੇ ਪਾਕਿਸਤਾਨ ਤਾਂ ਗੱਲ ਜਾਊਗੀ ਫਿਰ ਕੀ ਗੱਲ ਬਾਜਬਾ ਸਾਹਿਬ ਪੁੱਛਿਓ ਫਿਰ ਉਹਨਾਂ ਨੂੰ ਆਪਣੇ ਤਹਾਨੇ ਨੂੰ ਬੋਟ ਕਿਉਂ ਨਹੀਂ ਪਾਈ ਵੋਟ ਕਿਉਂ ਨਹੀਂ ਪਾਈ ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ ਜੋਪਰ ਰਹਿਣਾ ਵੀ ਅੱਧੀ ਹਮਾਇਤ ਹੁੰਦੀ ਹੈ ਜੇ ਮੈਂ ਕਿ ਸਾਡੇ ਕਹਦੇ ਪਾਉਂਗੇ ਨਾ ਕਿਸੇ ਕਿਸੇ ਰਿਕਵੈਸਟ ਨਿਕਲ ਉੱਥੇ ਉੱਥੇ ਜਦੋਂ ਕਹ ਜਦੋਂ ਸਾਡੇ ਉੱਥੇ ਅਫਸਰ ਸੀਗੇ ਤੇ ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ ਅੱਜ ਕੱਲ ਅਸੀਂ ਬਹੁਤ ਧਰਮੈਤੀ ਹੋ ਗਏ ਸੁਣ ਕੇ ਬਾਜਵਾ ਸਾਹਿਬ ਸੁਣ ਕੇ ਅੱਜ ਕੱਲ ਅਸੀਂ ਬਹੁਤ ਧਰਮੈਤੀ ਹੋ ਗਏ ਵਿਰੋਧ ਕਰਨਾ ਭੁੱਲ ਗਏ ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ ਚੁੱਪ ਹੋਣਾ ਵੀ ਤਾਂ ਅੱਧੀ ਹਮਾਇਤ ਹੁੰਦੀ ਹੈ ਤੇ ਅੱਜ ਅੱਜ ਜਿਹੜਾ ਹਾਈ ਕੋਰਟ ਜਿਹੜਾ ਪਾਇਆ ਕੇਸ ਉਹ ਰੈਣੀ ਦਾ ਕਾਂਗਰਸੀ ਵੀ ਹੈ कांग्रेस आज तक नहीं स्पष्ट कर पा रही कि आई किए अस है सीधे न खड़े लोग अच्छा लोग खड़े मैं मैं असी विरोध किया अस असी किथों को जाएंगे डेलना तक नहीं चांदी मैं देखो जे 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 पिछे जाऊंगे फिर चांदी की कही रेगी

ਕਾੜੀ ਕਾਤੀ ਗਿਆ ਨਹੀਂ ਗੱਲ ਸੰਜੀਦਾ 60 40 ਤੋਂ 50 50 ਤੇ ਲਿਆਏ 50 50 ਤੇ ਲਿਆਏ ਜੇ ਹਿਸਟਰੀ ਦੇਖਦੇ ਹੋ ਹਿਸਟਰੀ ਚ ਫਸੋਂਗੇ ਤੁਸੀਂ ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ ਮੈਂ ਚਾਹੁੰਦਾ ਨਹੀਂ ਮੈਂ ਚਾਹੁੰਦਾ ਨਹੀਂ ਜਨਾਬ ਮੈਂ ਚਾਹੁੰਦਾ ਨਹੀਂ ਹਿਸਟਰੀ ਚ ਜਾਓ ਜੇ ਹਿਸਟਰੀ ਚ ਗਏ ਥੋੜੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪੈਨੇ ਜੇ ਹਿਸਟਰੀ ਚ ਗਏ ਹਿਸਟਰੀ ਜਨਾਹ ਜਾਓ

ਰੋਲ ਬਸ ਚੇਨੋ ਦੱਸ ਕਿ ਤਦਾਵੀਂ ਇੰਡੀਆ ਬਲੌਕ ਕਿਹੜਾ ਹਿੱਸਾ ਇੰਡੀਆ ਬਲੌਕ ਇੰਡੀਆ ਬਲੌਕ ਜੀ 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 ਰੋਲ ਬਾਈ ਬਸ਼ਾਬਸ਼ ਕੰਮ ਹੋ ਗਿਆ ਤੁਹਾਡਾ ਤੁਸੀਂ ਬੋਲ ਲਿਓ ਫਿਰ ਕੋਈ ਗੱਲ ਕੰਮ ਜਾਣੇ ਪਾਸ ਜੇ ਫਾਇਦਾ ਕੋਈ ਅਮੇ ਪਾਕਿਸਤਾਨ ਤੱਕ ਗੱਲ ਜਾਊਗੀ ਫਿਰ ਮੈਂ ਬਚੀ ਜਾਣਾ ਵੀ ਤਲਕਾਨ ਹਾਂ ਆਪਣਾ ਨੇ ਕਾਨੂੰਨ ਕਰਨਾ ਉਹੀ ਡੂਮਣੇ ਥੱਲੇ ਬਹਿ ਕੇ ਬੀੜੀ ਪੀਂਜਦੇ ਉਹ ਤੂੰ ਇਹਦਾ ਉੱਠੂ ਕਹਿ ਫਿਰੋ bbmb ਤੁਸੀਂ ਉਹਨਾਂ ਨੂੰ ਕੱਲ ਕਰ ਲੈਣਗੇ ਗੱਲ ਕਰ ਲੈਣਾ ਚਲੋ ਬੇੜੀ ਕਹਾਵਤ ਹੈ ਇਹ ਕਹਾਵਤ ਹੈ ਬੇੜੀ ਸ਼ਬਦ ਦਾ ਪਤਾ ਲੱਗਿਆ ਕਹਾਵਤ ਹੈ ਕੱਟ ਦਿੱਤਾ ਜਾਵੇ ਕਹਾਵਤ ਹੈ ਚਲੋ ਠੀਕ ਹੈ ਦੂਮਣਾ ਥੱਲੇ ਠੀਕ ਹੈ ਤੂੰ ਹੀ ਲਾ ਲਈ ਤੇਰੀ ਸ਼ਬਦ ਕੱਟ ਲਿਆ ਜਾਵੇ ਕੱਟ ਦਿੱਤੇ ਜਾਵੇ ਬਿਲਕੁਲ ਸਿੱਟੇ ਬੈਠੇ ਬਾਈ ਬਾਈ ਸਿੱਟੇ ਬਾਈ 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 ਇਹ ਕਹਾਵਤ ਆਪਣੀ ਪੜੀਂ ਨਾ ਤੁਸੀਂ ਪੀਪੀਐਸ ਹੈ ਨਹੀਂ ਪੰਜਾਬੀ ਹੁਣ ਚਲੋ ਫਿਰ ਬੋਲੋ ਪੰਜਾਬੀ ਅੱਛਾ ਜੀ ਮੈਨੂੰ ਚੰਗੀ ਤੇ ਤੁਸੀਂ ਆਪਦੇ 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 ਬੰਦਿਆਂ ਨੂੰ ਕਹੀ ਜਾਂਦੇ ਡਰਬੀ ਕੋੜਾ ਏ ਟੱਟੂ ਏ ਤੇ ਉਹ ਕੀ ਹੁੰਦਾ ਫਿਰ ਓਏ ਡਰਬੀ ਕੋੜਾ ਏ ਟੱਟੂ ਏ ਇਹ ਕੀ ਹੋ ਗਈ ਉਹ ਕਿਹੜੀ ਲੈਂਗੁਏਜ ਹੈ ਉਸਕੇ ਆਪਾ ਗਾੜੀ ਅਡਰੈਸ ਕਰੀਏ ਜੀ ਪੜੀ ਦੂਪਈਆਂ ਗੱਲ ਕਰੀਏ ਜਿਹੜੀ ਗੱਲ ਕੋਰੀ ਗੱਲ ਕਰਨ ਤਾਂ ਦਿਉ ਤਾਂ ਕਰਾਂ ਬਹਿ ਜਾਓ ਮਾਰਿਓ ਮਾਰਿਓ ਮੁਖਤਿਰਤਿਆ ਪ੍ਰਦਰਸ਼ਨ ਕਰੋ ਐਨਾ ਮੈਨੂੰ ਪਤਾ ਹੈ ਬਾਜਵਾ ਸਾਹਿਬ ਬਾਜਵਾ ਸਾਹਿਬ ਤੁਹਾਨੂੰ ਦੇਖੋ ਜਿਵੇਂ ਰੋਡ ਡੈਸ ਕੀਤਾ ਜਾਵੇ ਜੋ ਵੀ ਕੋਈ ਰੋਡ ਦੀ ਜਦ ਤੋਂ ਬਿੜਾ ਗਿਆ ਰਿਕਾਰਡ ਨਾ ਕੀਤਾ ਜਾਵੇ ਜਿਵੇਂ ਕਿਸੇ ਅਮਰੀਕਾ ਕੈਨੇਡਾ ਦੇ ਦੇਖਦੇ ਆਂ ਤੇ ਕਿਸੇ ਬੱਚੇ ਨੂੰ 1 ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾ ਦੇਣੇ ਤੁਹਾਨੂੰ 1 ਘੰਟਾ ਬਿਠਾ ਦਾਂਗੇ ਪਰੇ ਆਪਣੇ ਕੋਲੋਂ ਭਰਾਸ ਪੂਰੀ ਬਕੱਲਾ ਕੋਈ ਇੱਕ ਦਿਨ ਬਹਿ ਜਾਓ ਤੁਸੀਂ ਫਾਈਲ ਖੋਲੀ ਲੈਂਦੇ ਕੋਈ ਤੁਹਾਨੂੰ ਬਸ ਹੀ ਬਹਿ ਕੇ ਦੇਖ ਲਿਓ ਵਿਚਕੜੀ ਗੱਲ ਤੁਸੀਂ ਇੱਧਰ ਆਉਣ ਨੂੰ ਫਿਰਦੇ ਨਹੀਂ ਤੇ ਭੂਪੇ ਦੇ ਲੋਕ ਮੈਂ ਕੀ ਕਰਾਂ ਫਿਰ ਹੁਣ ਬੱਸ ਕਰੋ ਚੁੱਪ ਕਰ ਜਾਓ ਬੋਲੋ ਇਹ ਬਤਾ ਸਕੋ ਪਰ ਇਹ ਤਾਂ ਪਹਿਲਾ ਜਿਹੜਾ ਇੱਥੇ ਸੀ ਉਹ ਵੀ ਇਹ ਗੱਲ ਫੈਮੀਸੀ ਕਿ ਮੈਂ 25 ਸਾਲ ਹੀ ਰਹੇ ਤੇ ਤੁਹਾਡੀਆਂ ਨੂੰ ਮਾਰਿਆ ਜਾ ਕਰ ਤੀ ਨਾ ਪਾ ਆੜੀ ਜਦੋਂ ਆੜੀ ਆਈ ਤੇ ਉਹ ਦੁਬਾਰਾ ਸਾਹਿਬ ਬੈਠੋ ਬਾਜਾ ਸਾਹਿਬ ਬਾਜਾ ਸਾਹਿਬ ਬੈਠੋ ਜਿੰਨਾ ਮੈਂ ਤੁਹਾਨੂੰ ਚੰਗੀ ਤਰ੍ਹਾਂ ਦੱਸ ਬਾਜਾ ਸਾਹਿਬ ਬੈਠੋ ਤੁਹਾਡੇ ਗਿਆ ਨਹੀਂ ਅਜੇ ਬੈਠੋ ਉੜੀ ਕੋ ਫੇਰੋ ਸੀਐਮ ਸਾਹਿਬ ਕੰਟੀਨਿਊ ਕਰੋ ਜੀ ਦੇਖੋ ਤੁਸੀਂ ਵੇਟ ਕਰੋ ਤੁਹਾਡੇ ਸਾਹਮਣੇ ਵੀ ਟਾਈਮ ਆ ਜਾਣਾ ਬੜੀ ਤੇ ਹਾਂ ਜੀ ਵੇਟ ਕਰੋ ਕਿਸੇ ਹੋਰ ਬਸ ਤੇ ਨਾ ਚੜ ਜਾਓ ਤੇ ਭਾਈ ਵੰਗੂ ਇੱਕੋ ਅੱਡੇ ਤੇ ਰਹੋ ਜਿਹੜਾ ਪਹਿਲੇ ਫਲੋਰ ਤੇ ਉਹ ਕਿਹੜੇ ਡੇਰੇ ਚ ਲੱਗਿਆ ਫਿਰ ਜਿਹੜਾ ਪਹਿਲੇ ਫਲੋਰ ਤੇ ਉਹ ਕਿੱਧਰ ਗਿਆ ਮੈਂ ਬੇਨਤੀ ਕਰਦਾ ਹਾਂ ਕਿ ਚੇਅਰ ਨੂੰ ਸੀਮ ਸਾਹਿਬ ਕੰਟੀਨਿਊ ਕਰੋ ਜੀ ਪੰਜਾਬ ਦੇ ਪਾਣੀ ਦੀ ਗੱਲ ਕਰਨ ਦਿਓ ਤਾਂ ਕਰਾਂ